ਜੈ ਬਾਬਾ ਸੁਖਾਨੰਦ ਜੀ, ਜੈ ਬਾਬਾ ਮੱਠ ਦੀ। ਸਵੇਰ ਦੇ ਦਰਸ਼ਨ ਬਾਬਾ ਮੱਠ ਜੀ ਦੇ। ਦਿਨ ਸ਼ਨੀਵਾਰ 26 ਜੁਲਾਈ 2025। ਇਸ ਸਥਾਨ ਤੇ ਹਰ ਰੋਜ਼ ਵੱਡੀ ਗਿਣਤੀ ਵਿੱਚ ਸੰਗਤਾਂ ਸਵੇਰੇ ਸਵੇਰੇ ਨਤਮਸਤਕ ਹੁੰਦੀਆਂ ਹਨ ਅਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਹਨ। ਇਸ ਸਥਾਨ ਨਾਲੋਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਸੰਗਤ ਬੜੀ ਵੱਡੀ ਗਿਣਤੀ ਵਿੱਚ ਜੁੜੀ ਹੋਈ ਹੈ। ਤਾਂ ਤੁਸੀਂ ਵੀ ਆਓ, ਜੋ ਵੀ ਸੱਚੇ ਮਨ ਨਾਲ ਇਸ ਸਥਾਨ ਤੋਂ ਮੰਗੋਗੇ, ਸਾਡਾ ਵਿਸ਼ਵਾਸ ਹੈ ਕਿ ਤੁਹਾਡੀ ਹਰ ਮਨੋਕਾਮਨਾ ਬਾਬਾ ਮੱਠ ਜੀ ਪੂਰੀ ਕਰਨਗੇ। ਚਾਹੀਦਾ ਸ਼ਰਧਾ ਤੇ ਵਿਸ਼ਵਾਸ, ਸ਼ਰਧਾ ਤੇ ਵਿਸ਼ਵਾਸ ਨਾਲ ਹੀ ਸਾਰੇ ਕਾਰਜ ਸਫਲ ਹੁੰਦੇ ਨੇ। ਜੈ ਬਾਬਾ ਮੱਠ। ਮੈਂ ਤੁਹਾਡਾ ਆਪਣਾ।